ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਖਾਸ ਪ੍ਰੋਗਰਾਮ Chak Jawab। ਤੇ Chak Jawab ਦੇ ਵਿੱਚ ਅੱਜ ਦੀਆਂ ਵੱਡੀਆਂ ਖਬਰਾਂ ਲੈ ਕੇ ਮੈਂ ਬਿਲਕੁਲ ਹਾਜ਼ਰ ਹੋ ਚੁੱਕਿਆ ਤੁਹਾਡੇ ਵਾਸਤੇ। ਜਿਹੜੀਆਂ ਖਬਰਾਂ ਤੁਹਾਡੇ ਵਾਸਤੇ ਮੈਂ ਲੈ ਕੇ ਆਇਆ ਉਹ ਬਹੁਤ ਹੀ ਕਮਾਲ ਦੀਆਂ ਨੇ। ਸੋ ਵਿਆਹ ਦੇ ਕਾਰਡ ਦੀ ਗੱਲ ਕਰੀਏ ਤਾਂ ਭਾਈ ਬੀਬੀ ਬਲਜਿੰਦਰ ਕੌਰ ਦੇ ਜਿਹੜੇ ਪਤੀ ਨੇ ਸੁਖਰਾਜ ਬੱਲ ਦੀ ਗੱਲ ਕਰੀਏ ਤਾਂ ਉਹਨਾਂ ਨੇ ਇੱਕ ਵੱਡਾ ਬਿਆਨ ਜਾਰੀ ਦਿੱਤਾ ਕਰ, ਤੇ ਇਸ ਬਿਆਨ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਜਿੱਥੇ ਕੈਪਟਨ ਅਮਰਿੰਦਰ ਸਿੰਘ ਦੇ ਘਰ ਸ਼ਗਨ ਲੈਣ ਵਾਲੀ ਸਕੀਮ ਦੀਆਂ ਗੱਲਾਂ ਨਿਕਲ ਰਹੀਆਂ ਸੀ, ਉੱਥੇ ਹੀ ਹੁਣ ਸੁਖਰਾਜ ਬੱਲ ਵੀ ਰਾਜਨੀਤੀ ਦੇ ਵਿੱਚ ਇੱਕ ਨਵਾਂ ਤੀਰ ਮਾਰਦੇ ਨਜ਼ਰ ਆ ਰਹੇ ਨੇ। ਸੋ ਸੁਖਰਾਜ ਬੱਲ ਦੀ ਗੱਲ ਕਰੀਏ, ਬੀਬੀ ਬਲਜਿੰਦਰ ਕੌਰ ਜਿਹੜੀ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਹੈ, ਉਹਨਾਂ ਦੇ ਪਤੀ ਨੇ, ਤੇ ਅੱਜ ਪੱਤਰਕਾਰ ਉਹਨਾਂ ਦੇ ਕੋਲ ਗਏ ਤੇ ਉਹਨਾਂ ਨੇ ਜਾ ਕੇ ਪੁੱਛਿਆ ਜੀ ਤੁਸੀਂ ਸੁਖਪਾਲ ਸਿੰਘ ਖਹਿਰਾ ਜੀ ਨੂੰ ਕਿਉਂ ਨਹੀਂ ਬੁਲਾਇਆ ਵਿਆਹ ਦੇ ਵਿੱਚ? ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਭਾਈ ਸੁਖਪਾਲ ਸਿੰਘ ਖਹਿਰਾ ਨੂੰ ਬੁਲਾਇਆ ਸੀ, ਤਿੰਨ ਵਾਰ ਬੁਲਾਇਆ ਸੀ, ਤਿੰਨੇ ਵਾਰ ਉਹਨਾਂ ਨੇ ਜੋ ਸਾਡੇ ਨਾਲ ਕੀਤਾ ਸੀ ਤੁਹਾਨੂੰ ਦੱਸ ਨਹੀਂ ਸਕਦੇ। ਕਹਿੰਦੇ ਜੀ ਦੱਸ ਕਿਉਂ ਨਹੀਂ ਸਕਦੇ? ਉਹ ਕਹਿੰਦਾ ਜੀ ਮੈਂ ਦੱਸ ਹੀ ਨਹੀਂ ਸਕਦਾ ਉਹਨਾਂ ਨੇ ਕੀ ਕੀਤਾ ਸਾਡੇ ਨਾਲ। ਹਾਰ ਕੇ ਪੱਤਰਕਾਰਾਂ ਨੇ ਜ਼ੋਰ ਪਾ ਕੇ ਪੁੱਛਿਆ ਵੀ ਦੱਸੋ ਤਾਂ ਸਹੀ ਵੀ ਕੀ ਕੀਤਾ ਸੁਖਪਾਲ ਸਿੰਘ ਖਹਿਰਾ ਨੇ ਤੁਹਾਡੇ ਨਾਲ। ਤਾਂ ਸੁਖਰਾਜ ਸਿੰਘ ਬੱਲ ਨੇ ਦੱਸਿਆ ਕਿ ਅਸੀਂ ਜਦੋਂ ਭਾਈ ਪਹਿਲੀ ਵਾਰ ਉਹਨਾਂ ਦੇ ਘਰੇ ਕਾਰਡ ਦੇਣ ਗਏ ਤਾਂ ਉਹਨਾਂ ਨੇ ਸਾਨੂੰ ਟਾਈਮ ਦੇ ਕੇ ਘਰ ਬੁਲਾ ਕੇ ਇੰਨੀ ਬੇਇੱਜ਼ਤੀ ਕੀਤੀ ਸਾਡੀ, ਇੰਨੀ ਬੇਇੱਜ਼ਤੀ ਕੀਤੀ, ਛੱਡ ਦੋ ਜੀ ਗੱਲਾਂ। ਦੂਜੀ ਵਾਰ ਅਸੀਂ ਫੇਰ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਫੇਰ ਨਹੀਂ ਸਾਡੇ ਨਾਲ ਕੋਈ ਚੱਜ ਨਾਲ ਗੱਲ ਕੀਤੀ। ਤੇ ਕੁੱਲ ਮਿਲਾ ਕੇ ਇਹ ਕਹਿ ਲਓ ਜੀ ਬੱਲ ਸਾਹਿਬ ਨੇ ਅੱਜ ਸੁਖਪਾਲ ਸਿੰਘ ਖਹਿਰਾ ਨੂੰ ਦੱਸਿਆ ਵੀ ਉਹਨਾਂ ਨੂੰ ਰਾਜਨੀਤੀ ਕਿੱਦਾਂ ਦੀ ਕਰਨੀ ਚਾਹੀਦੀ ਹੈ। ਤੇ ਹੁਣ ਇਹਦਾ ਜਵਾਬ ਮੇਰੇ ਕੋਲ ਤਾਂ ਹੈ ਨਹੀਂ, ਇਹਦਾ ਜਵਾਬ ਹੈ ਭਕਨਾ ਅਮਲੀ ਜੀ ਕੋਲ, ਤੇ ਆਪਾਂ ਹੁਣ ਉਹਨਾਂ ਕੋਲੇ ਚੱਲਦੇ ਆਂ। ਭਕਨਾ ਜੀ ਦੋ ਜਵਾਬ। ਸੁਖਰਾਜ ਬੱਲ ਨੇ ਕਿਹਾ ਵੀ ਰਾਜਨੀਤੀ ਸੁਖਪਾਲ ਸਿੰਘ ਖਹਿਰਾ ਨੂੰ ਕਿੱਦਾਂ ਦੀ ਕਰਨੀ ਚਾਹੀਦੀ ਹੈ।
Aah Chak Jawab. ਕਾਕਾ ਜੀ, ਸੁਖਰਾਜ ਸਿੰਘ ਬੱਲ ਹੁਣ ਮਾਝੇ ਦਾ ਕੱਲਾ ਜਰਨੈਲ ਨਹੀਂ ਰਹਿ ਗਿਆ, ਮੈਂ ਤੈਨੂੰ ਦੱਸਾਂ। ਇਹ ਹੁਣ ਇੱਕ ਐਮ ਐਲ ਏ ਦਾ ਪਤੀ ਆ, ਇਹ ਭਾਈ ਸਲਾਹ ਦੇ ਸਕਦਾ ਵੀ ਸੁਖਪਾਲ ਸਿੰਘ ਖਹਿਰਾ ਨੂੰ ਕਿੱਦਾਂ ਦੀ ਰਾਜਨੀਤੀ ਕਰਨੀ ਚਾਹੀਦੀ ਆ। ਨਾਲੇ ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ ਯਾਰ ਇਹ ਬੰਦੇ ਦੀ, ਵੀ ਉਦੋਂ ਭਾਈ ਤੂੰ ਸੁੱਤਾ ਪਿਆ ਸੀ ਜਦੋਂ ਸੁਖਪਾਲ ਸਿੰਘ ਖਹਿਰਾ ਨੇ ਤੇਰੇ ਨਾਲ ਇਦਾਂ ਦੀਆਂ ਗੱਲਾਂ ਕੀਤੀਆਂ ਸੀ, ਉਦੋਂ ਕਿਉਂ ਨਹੀਂ ਮੀਡੀਆ ਦੇ ਵਿੱਚ ਆ ਕੇ ਗੱਲ ਕੀਤੀ ਵੀ ਭਾਈ ਇਹਨੇ ਘਰੇ ਬੁਲਾ ਕੇ ਇਦਾਂ ਗੱਲ ਕੀਤੀ ਆ। ਹੁਣ ਜਿੰਨਾ ਮਰਜ਼ੀ ਰੌਲਾ ਪਾਈ ਜਾਓ, ਲੋਕਾਂ ਨੇ ਤਾਂ ਕਹਿਣਾ ਪਬਲਿਕ ਸਟੰਟ ਖੇਡਦੇ ਆ।
ਯਾਰ ਬਿਲਕੁਲ ਗੱਲ ਸਹੀ ਹੈ ਭਗਨਾ ਜੀ ਦੀ। ਇੱਕ ਗੱਲ ਨਹੀਂ ਮੈਨੂੰ ਸਮਝ ਲੱਗੀ ਰਾਜਨੀਤੀ ਦੇ ਵਿੱਚ, ਤੁਸੀਂ ਵੀ ਦੇਖਿਆ ਹੋਣਾ ਬਈ ਜਦੋਂ ਕੋਈ ਵੀ ਲੀਡਰ ਹੈ ਪਾਰਟੀ ਨੂੰ ਛੱਡ ਦਿੰਦਾ ਜਾਂ ਫਿਰ ਪਾਰਟੀ ਤੋਂ ਵਿਰੋਧੀ ਹੋ ਜਾਂਦਾ, ਫਿਰ ਉਹ ਸਾਰੀਆਂ ਗੱਲਾਂ ਹੌਲੀ ਹੌਲੀ ਦੱਸਦਾ ਵੀ ਮੇਰੇ ਹੁੰਦੇ ਇਦਾਂ ਹੋਇਆ ਸੀ, ਇਹਨਾਂ ਨੇ ਇਦਾਂ ਕੀਤਾ ਸੀ, ਮੈਂ ਉਦੋਂ ਦੇਖਦਾ ਰਹਿ ਗਿਆ, ਇਹਨਾਂ ਨੇ ਇਹ ਕੀਤਾ ਸੀ, ਉਹ ਕੀਤਾ ਸੀ। ਵੀ ਯਾਰ ਜਦੋਂ ਤੁਹਾਡੇ ਨਾਲ ਉਦੋਂ ਇਹ ਗੱਲਾਂ ਹੋਈਆਂ ਸੀ, ਤੁਸੀਂ ਉਦੋਂ ਕਿਉਂ ਨਹੀਂ ਮੀਡੀਆ ਦੇ ਵਿੱਚ ਆ ਕੇ ਗੱਲਾਂ ਕਰਦੇ? ਜਦੋਂ ਸਾਰਾ ਖੇਲ ਨਿਬੜ ਜਾਂਦਾ ਉਹ ਤੋਂ ਬਾਅਦ ਫਿਰ ਇਸ ਤਰ੍ਹਾਂ ਦੇ ਲੀਡਰ ਬਾਹਰ ਆ ਕੇ ਗੱਲਾਂ ਕਰਨ ਲੱਗ ਜਾਂਦੇ ਨੇ ਕਿ ਉਹਨਾਂ ਨੇ ਸਾਡੇ ਨਾਲ ਇਦਾਂ ਕੀਤਾ, ਉਦਾਂ ਕੀਤਾ, ਉਦਾਂ ਕੀਤਾ। ਖੈਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਉਸ ਵਕਤ ਸੁਖਪਾਲ ਸਿੰਘ ਖਹਿਰਾ ਐਲ ਓ ਪੀ ਦੇ ਜਿਹੜੇ ਨੇਤਾ ਸੀ, ਸੋ ਇਸ ਕਰਕੇ ਵੀ ਸ਼ਾਇਦ ਬੱਲ ਸਾਹਿਬ ਨੂੰ ਕੋਈ ਥੋੜਾ ਜਿਹਾ ਡਾਊਟ ਹੋਵੇ, ਪਰ ਕੋਈ ਗੱਲ ਨਹੀਂ, ਡਾਊਟ ਦੂਰ ਕਰਦੇ ਹਾਂ ਜੀ। ਡਾਊਟ ਇੱਕ ਨਵਾਂ ਪੈਦਾ ਹੋ ਗਿਆ ਅੰਮ੍ਰਿਤਸਰ ਦੇ ਵਿੱਚ। ਪੰਜਾਬ ਭਾਜਪਾ ਦੇ ਜਿਹੜੇ ਕਿ ਠੀਕ ਹੈ ਜੀ ਅਮਿਤ ਸ਼ਾਹ ਦੀ ਗੱਲ ਕਰੀਏ, ਅੱਜ ਬਹੁਤ ਵੱਡੀ ਰੈਲੀ ਕੀਤੀ ਹੈ ਅੰਮ੍ਰਿਤਸਰ ਦੇ ਵਿੱਚ, ਜਿੱਥੇ ਅੰਮ੍ਰਿਤਸਰ ਦੀ ਸੀਟ ਬੜੀ ਖਾਸ ਹੈ। ਉੱਥੇ ਹੀ ਗੱਲ ਕਰੀਏ ਜੀ ਅਨਿਲ ਜੋਸ਼ੀ ਦੇ ਜਿਹੜੇ ਕਿ ਬੋਰਡ ਲਾਏ ਹੋਏ ਸਨ ਸਵਾਗਤ ਦੇ ਤੇ ਮੇਨ ਗੇਟ ਦੇ ਉੱਪਰ ਅਨਿਲ ਜੋਸ਼ੀ ਦੇ ਜਿਹੜੇ ਕਿ ਬੋਰਡ ਨੇ, ਫਲੈਕਸ ਨੇ, ਉਹ ਸਾਰੇ ਉਤਾਰ ਦਿੱਤੇ ਗਏ। ਤੇ ਕਿਸੇ ਕਾਂਗਰਸੀ ਨੇ ਨਹੀਂ ਉਤਾਰੇ, ਕਿਸੇ ਆਮ ਆਦਮੀ ਪਾਰਟੀ ਵਾਲੇ ਨੇ ਨਹੀਂ ਉਤਾਰੇ, ਕਿਸੇ ਦੂਜੇ ਧਿਰ ਨੇ ਨਹੀਂ ਉਤਾਰੇ। ਇਹ ਬੋਰਡ ਉਤਾਰਨ ਵਾਲੇ ਭਾਜਪਾ ਦੇ ਹੀ ਵਰਕਰ ਸੀ। ਸੋ ਭਾਜਪਾ ਦੇ ਵਿੱਚ ਇੱਕ ਵੱਡੀ ਗੁੱਟਬੰਦੀ ਜਿਹੜੀ ਕਿ ਬਣ ਗਈ ਹੈ, ਤੇ ਹੁਣ ਇਹ ਗੁੱਟਬੰਦੀ ਕਿਉਂ ਬਣ ਗਈ ਹੈ ਇਹਦਾ ਜਵਾਬ ਲੈਂਦੇ ਆ ਭਕਨਾ ਜੀ ਤੋਂ। ਭਕਨਾ ਜੀ ਕੀ ਕਹੋਗੇ ਜੀ, ਅਨਿਲ ਜੋਸ਼ੀ ਸਾਹਿਬ ਦੇ ਜਿਹੜੇ ਪੋਸਟਰ ਨੇ ਅੱਜ ਅੰਮ੍ਰਿਤਸਰ ਵਾਲੀ ਰੈਲੀ ਦੇ ਵਿੱਚ ਉਹ ਉਤਾਰ ਦਿੱਤੇ ਗਏ ਨੇ, ਕਾਹਤੋਂ?
Aah Chak Jawab, ਉਹ ਸਿੱਧੀ ਸਿੱਧੀ ਗੱਲ ਕਰ ਬਈ ਅਨਿਲ ਜੋਸ਼ੀ ਨੂੰ ਹੁਣ ਅੰਮ੍ਰਿਤਸਰ ਵਾਲੀ ਲੋਕ ਸਭਾ ਦੀ ਟਿਕਟ ਨਹੀਂ ਦੇਣੀ ਹੈਗੀ। ਐਵੇਂ ਗੋਲ ਮੋਲ ਜਿਹੀਆਂ ਗੱਲਾਂ ਕਰ ਕਰਕੇ ਲੋਕਾਂ ਦਾ ਤੇ ਆਪਣਾ ਟਾਈਮ ਵੀ ਖਰਾਬ ਕਰੀ ਜਾਂਦਾ।
ਗੱਲ ਤਾਂ ਵੈਸੇ ਇਦਾਂ ਹੀ ਹੈ, ਹੁਣ ਟਿਕਟ ਨਹੀਂ ਦੇਣੀ ਉਹਨੇ ਅੰਮ੍ਰਿਤਸਰ ਦੀ, ਤਾਂ ਹੀ ਇਸੇ ਕਰਕੇ ਉਹਨਾਂ ਦੇ ਬੋਰਡ ਲਾ ਕੇ ਸਾਈਡ 'ਚ ਰੱਖ ਦਿੱਤੇ। ਚਲੋ ਕੋਈ ਗੱਲ ਨਹੀਂ, ਬੋਰਡ ਤਾਂ ਉਤਰਦੇ ਰਹਿਣਗੇ, ਲੱਗਦੇ ਰਹਿਣਗੇ। ਸਿੱਧੂ ਸਾਹਿਬ ਦੇ ਬੋਰਡ ਲੱਗੇ ਨੇ, ਉਤਰ ਰਹੇ ਨੇ, ਲੱਗ ਰਹੇ ਨੇ। ਪਰ ਉੱਥੇ ਹੀ ਦਾਦੂਵਾਲ ਸਾਹਿਬ ਦਾ ਇੱਕ ਵੱਡਾ ਬਿਆਨ ਨਿਕਲ ਗਿਆ। ਦਾਦੂਵਾਲ ਸਾਹਿਬ ਨੇ ਇੱਕ ਵੱਡਾ ਬਿਆਨ ਜਾਰੀ ਕੀਤਾ ਤੇ ਉਹਨਾਂ ਨੇ ਕਿਹਾ ਕਿ ਬਹੁਤ ਜਲਦ ਬਹੁਤ ਜਲਦ ਬਾਦਲ ਤੇ ਸੁਮੇਧ ਸੈਣੀ ਸਲਾਖਾਂ ਦੇ ਪਿੱਛੇ ਹੋਣਗੇ, ਸਲਾਖਾਂ ਦੇ ਪਿੱਛੇ ਹੋਣਗੇ। ਭਗਨਾ ਜੀ ਦੋ ਜਵਾਬ ਫਿਰ। ਦਾਦੂਵਾਲ ਸਾਹਿਬ ਕਹਿੰਦੇ ਆ ਜੀ ਬਾਦਲ ਸਾਹਿਬ ਤੇ ਸੁਮੇਧ ਸੈਣੀ ਜੀ ਸਲਾਖਾਂ ਦੇ ਪਿੱਛੇ ਹੋਣਗੇ, ਵਾਕਈ ਪਿੱਛੇ ਹੋਣਗੇ?
ਉਹ Aah Chak Jawab, ਬਾਦਲਾਂ ਦਾ ਟੱਬਰ ਦਾ ਭਾਈ ਆਪ ਕਹਿੰਦਾ ਵੀ ਸਾਨੂੰ ਚੱਕ ਕੇ ਅੰਦਰ ਕਰੋ, ਅੰਦਰ ਕਰੋ। ਬਾਕੀ ਦਾਦੂਵਾਲ ਸਾਹਿਬ ਤਾਂ ਫੀਲਿੰਗਾਂ ਲੈਂਦੇ ਆ, ਇੰਨੀਆਂ ਕੁ ਫੀਲਿੰਗਾਂ ਤਾਂ ਬਣਦੀਆਂ ਵੀ ਆ ਪੁੱਤ। ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਵੋਟਾਂ ਜੋ ਆ ਗਈਆਂ।
ਚਲੋ ਗੱਲਬਾਤ ਤਾਂ ਕਰ ਹੀ ਲੈਣੀ ਚਾਹੀਦੀ ਹੈ, ਪਰ ਹੁਣ ਦਾਦੂਵਾਲ ਸਾਹਿਬ ਦੀ ਗੱਲ ਕਰੀਏ, ਦਾਦੂਵਾਲ ਸਾਹਿਬ ਨੂੰ ਵੀ ਬੜੀ ਉਮੀਦ ਹੈ। ਚਲੋ ਉਮੀਦ ਰੱਖਣੀ ਚਾਹੀਦੀ ਆ, ਉਮੀਦ ਦੇ ਉੱਪਰ ਹੀ ਆਸ ਦੀ ਕਿਰਨ ਜਿਹੜੀ ਕਿ ਪੈਦਾ ਹੋ ਜਾਂਦੀ ਹੈ। ਪਰ ਦੋਸਤੋ ਉੱਥੇ ਹੀ ਇੱਕ ਵੱਡੀ ਖਬਰ ਅੱਜ ਹੋਰ ਨਿਕਲ ਕੇ ਆਈ ਹੈ। ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰੀਏ, ਜਿਸ ਦਿਨ ਦਾ ਰੌਲਾ ਜਿਹਾ ਪੈਣ ਲੱਗਿਆ ਜੀ ਸਿਆਸਤ ਦੇ ਵਿੱਚ, ਪ੍ਰਕਾਸ਼ ਸਿੰਘ ਬਾਦਲ ਪੂਰੀ ਤਰ੍ਹਾਂ ਸਰਗਰਮ ਹੋ ਚੁੱਕੀਆਂ। ਪਹਿਲਾਂ ਦੱਸਿਆ ਜਾ ਰਿਹਾ ਕਿ ਪ੍ਰਕਾਸ਼ ਸਿੰਘ ਬਾਦਲ ਬਿਮਾਰ ਰਹਿੰਦੇ, ਢਿੱਲੇ ਮੱਠੇ ਰਹਿੰਦੇ, ਇਸ ਕਰਕੇ ਉਹ ਜ਼ਿਆਦਾ ਸਿਆਸਤ ਦੇ ਵਿੱਚ ਆਉਂਦੇ ਨਹੀਂ, ਪਰ ਹੁਣ ਉਹਨਾਂ ਨੂੰ ਸਿਆਸਤ ਦੇ ਵਿੱਚ ਕੁੱਦਣਾ ਪੈ ਰਿਹਾ। ਉੱਥੇ ਹੀ ਪੱਤਰਕਾਰਾਂ ਨੇ ਅੱਜ ਪੁੱਛਿਆ, ਬਾਦਲ ਸਾਹਿਬ ਸਾਨੂੰ ਦੱਸਣਗੇ ਵੀ ਜਿਹੜੀ ਇਹ ਸ਼੍ਰੋਮਣੀ ਅਕਾਲੀ ਦਲ ਹੈ, ਇਹਦਾ ਜਿਹੜਾ ਕਿ ਪ੍ਰਧਾਨ ਹੈ, ਇਹਦੀ ਚੋਣ ਹੋ ਸਕਦੀ ਹੈ, ਤੁਸੀਂ ਦੱਸੋਗੇ, ਕੀ ਕਹੋਗੇ? ਬਾਦਲ ਸਾਹਿਬ ਕਹਿੰਦੇ ਉਹ ਇਹ ਇਹ ਕਹ ਰਹੇ ਇਦਾਂ ਥੋੜੀ ਵੋਟਾਂ ਹੁੰਦੀ ਜਿੱਦਾਂ ਤੁਸੀਂ ਕਹੀ ਜਾਂਦੇ ਆ। ਤੇ ਪ੍ਰਧਾਨਗੀ ਬਾਰੇ ਗੱਲ ਕੀਤੀ ਤੇ ਪ੍ਰਧਾਨਗੀ ਬਾਰੇ ਗੱਲ ਕੀਤੀ, ਇਹ ਕਹਿ ਲਓ ਜੀ ਇਹਦੇ ਬਾਰੇ ਹੁਣ ਉਹਨਾਂ ਨੇ ਇੱਕ ਨਵਾਂ ਤਰੀਕਾ ਦੱਸਿਆ, ਫਾਰਮੈਟ ਜਿਹੜਾ ਸਾਨੂੰ ਤਾਂ ਮੈਨੂੰ ਤਾਂ ਖੈਰ ਪਤਾ ਨਹੀਂ ਸੀ ਉਹ ਫਾਰਮੈਟ ਕੀ ਹੈ, ਪਰ ਉਹ ਫਾਰਮੈਟ ਕੀ ਦੱਸਿਆ ਵੀ ਪ੍ਰਧਾਨ ਕਿਵੇਂ ਚੁਣਿਆ ਜਾਂਦਾ ਹੈ, ਕਿਵੇਂ ਸਾਰੀ ਤਿਆਰੀ ਕੀਤੀ ਜਾਂਦੀ ਹੈ, ਇਹਦੇ ਬਾਰੇ ਗੱਲ ਜਿਹੜਾ ਆਪਾਂ ਨੂੰ ਜਵਾਬ ਹੈ ਉਹ ਭਗਨਾ ਜੀ ਦੇਣਗੇ। ਭਗਨਾ ਜੀ ਕੀ ਕਹੋਗੇ ਜੀ? ਬਾਪੂ ਬਾਦਲ ਨੇ ਕਿਹਾ ਵੀ ਪ੍ਰਧਾਨ ਕਿਵੇਂ ਚੁਣਿਆ ਜਾਂਦਾ, ਮੈਂ ਦੱਸਦਾ।
ਉਹ Aah Chak Jawab ਆ ਪੱਤਰਕਾਰ ਦੇਖ ਲੈ, ਜਿਹੜੀ ਗੱਲ ਬਾਪੂ ਬਾਦਲ ਤੋਂ ਬੁਲਾਉਣਾ ਚਾਹੁੰਦੇ ਸੀ ਬਾਪੂ ਬਾਦਲ ਨੇ ਬੋਲੀ ਨਹੀਂ, ਕਿਉਂਕਿ ਬਜ਼ੁਰਗ ਦੇ ਤਜਰਬੇ ਹੀ ਪੁੱਤ ਇੰਨੇ ਆ। ਹੁਣ ਜਿਸ ਹਿਸਾਬ ਨਾਲ ਬਾਦਲ ਸਾਹਿਬ ਦੀ ਰਾਜਨੀਤੀ ਆ, ਇਹਦੇ ਪਰ ਕਿਤਾਬ ਕਤੂਬ ਨਹੀਂ, ਇਹਦੇ ਪਰ ਤਾਂ ਭਾਈ ਪੰਜਾਬ ਦੇ ਵਿੱਚ ਕੋਈ ਯੂਨੀਵਰਸਿਟੀ ਬਣਾਉਣੀ ਪੈਣੀ ਆ ਜਿਹਦੇ 'ਚ ਅਕਾਲੀ ਵਰਕਰ ਆ ਕੇ ਐਡਮਿਸ਼ਨ ਲਿਆ ਕਰਨਗੇ ਤੇ ਫੇਰ ਭਾਈ ਦੱਸਿਆ ਕਰਨਗੇ ਪ੍ਰਧਾਨ ਜੀ ਕਿਵੇਂ ਬਣਦੇ ਆ।
ਗੱਲ ਭਗਨਾ ਜੀ ਤੁਹਾਡੀ ਬਿਲਕੁਲ ਸਹੀ ਹੈ, ਕਿਉਂਕਿ ਬਾਪੂ ਜੀ ਦੇ ਜਿੰਨੇ ਤਜਰਬੇ ਹੈ, ਜਿੰਨੇ ਉਹਨਾਂ ਨੇ ਇਹ ਕਹਿ ਲਓ ਜੀ ਜੇਲ੍ਹਾਂ ਦੇ ਰਸਤੇ ਦੇਖੇ ਆ, ਜਿੰਨੀਆਂ ਜੇਲ੍ਹਾਂ ਕੱਟੀਆਂ, ਜਿੰਨਾ ਤਜਰਬਾ ਪ੍ਰਕਾਸ਼ ਸਿੰਘ ਬਾਦਲ ਦੇ ਕੋਲ ਹੈ, ਉਹ ਹਿਸਾਬ ਨਾਲ ਤਾਂ ਕਿਤਾਬ ਨਹੀਂ, ਮੈਨੂੰ ਲੱਗਦਾ ਵੀ ਯੂਨੀਵਰਸਿਟੀ ਬਣਾਉਣੀ ਪੈਣੀ ਹੈ, ਵੀ ਯੂਨੀਵਰਸਿਟੀ ਦੇ ਸਟੂਡੈਂਟ ਆਇਆ ਕਰਨਗੇ, ਸ਼੍ਰੋਮਣੀ ਅਕਾਲੀ ਦਲ ਨੇ ਕੀ ਕੀਤਾ, ਕਿਵੇਂ ਕੀਤਾ, ਕੀ ਕੁਝ ਕਰ ਲਿਆ, ਉਹ ਸਾਰੀ ਇਨਫੋਰਮੇਸ਼ਨ ਯੂਨੀਵਰਸਿਟੀ ਤੋਂ ਇਹਨਾਂ ਅਧਿਆਪਕਾਂ ਨੂੰ, ਖਾਸ ਕਰਕੇ ਅਕਾਲੀ ਵਰਕਰਾਂ ਨੂੰ ਉੱਥੋਂ ਮਿਲ ਜਾਇਆ ਕਰੇਗੀ। ਪਰ ਉੱਥੇ ਇੱਕ ਵੱਡੀ ਜਾਣਕਾਰੀ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੁੰਦਾ। ਚੰਡੀਗੜ੍ਹ ਲੈ ਚੱਲਦੇ ਹਾਂ। ਚੰਡੀਗੜ੍ਹ ਦੇ ਵਿੱਚ ਕੱਲ੍ਹ ਇੱਕ ਵੱਡੀ ਰੈਲੀ ਦਾ ਆਯੋਜਨ ਕੀਤਾ ਗਿਆ, ਜਿੱਥੇ ਆਮ ਆਦਮੀ ਪਾਰਟੀ ਦੇ ਸੰਯੋਜਕ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਆਪਣੇ ਸਟਾਈਲ ਦੇ ਵਿੱਚ
देखिए, हमने दिल्ली में बहुत काम किया है, इतना काम किया है दिल्ली के लोग बताएंगे, हमें बताने की कोई आवश्यकता नहीं है। दिल्ली के अंदर हमने बहुत काम किया है, बहुत काम किया है। इतना काम तो हरियाणा के अंदर नहीं हुआ, इतना काम तो पंजाब के अंदर नहीं हुआ जितना काम आम आदमी पार्टी की सरकार ने दिल्ली के अंदर कर दिया है।
ਤੇ ਭਗਨਾ ਜੀ ਕੀ ਕਹੋਗੇ ਜੀ ਫਿਰ? ਇਹ ਕੇਜਰੀਵਾਲ ਸਾਹਿਬ ਕਹਿੰਦੇ ਜੀ ਦਿੱਲੀ 'ਚ ਅਸੀਂ ਬਹੁਤ ਕੰਮ ਕੀਤੇ ਆ ਜੀ, ਦਿਓ ਜਵਾਬ।
ਉਹ Aah Chak Jawab. ਉਹ ਮੈਨੂੰ ਯਾਰ ਇੱਕ ਗੱਲ ਨਹੀਂ ਸਮਝ ਲੱਗਦੀ ਬਈ ਦਿੱਲੀ ਦਾ ਮੁੱਖ ਮੰਤਰੀ ਕੇਜਰੀਵਾਲ ਕਹੀ ਜਾਂਦਾ ਅਸੀਂ ਦਿੱਲੀ 'ਚ ਇੰਨੇ ਕੰਮ ਕੀਤੇ, ਇੰਨੇ ਕੰਮ ਕੀਤੇ। ਬਈ ਜੇ ਤੁਸੀਂ ਇੰਨੇ ਹੀ ਕੰਮ ਕੀਤੇ ਆ, ਫਿਰ ਤੁਹਾਨੂੰ ਦਿੱਲੀ ਦੇ ਵਿੱਚ ਕਾਂਗਰਸ ਵਾਲਿਆਂ ਦੀਆਂ ਮਿੰਨਤਾਂ ਕਰਨ ਦੀ ਕੀ ਲੋੜ ਆ ਆ ਗੱਠਜੋੜ ਵਾਸਤੇ?
<laughs> ਬਿਲਕੁਲ ਸਹੀ ਗੱਲ ਆ ਜੀ, ਕਿਉਂਕਿ ਕੇਜਰੀਵਾਲ ਸਾਹਿਬ ਨੇ ਖੁਦ ਕਿਹਾ ਸੀ, ਇਹ ਬਿਆਨ ਇੱਕ ਜਾਰੀ ਕੀਤਾ ਸੀ ਕਿ ਯਾਰ ਮੈਂ ਤਾਂ कांग्रेस के साथ बातचीत करके थक गया हूं, गठबंधन के लिए थक गया हूं, लेकिन ये बात ही नहीं करते। ਲੇਕਿਨ ਬਾਤ ਨਹੀਂ ਕਰਤੇ ਤਾਂ ਹੁਣ ਉਹੀ ਭਗਨਾ ਜੀ ਗੱਲ ਆ ਵੀ ਜੇ ਤੁਸੀਂ ਇੰਨੇ ਕੰਮ ਕੀਤੇ, ਤੁਹਾਨੂੰ ਫਿਰ ਗੱਠਜੋੜ ਕਰਨ ਦੀ ਕੀ ਜ਼ਰੂਰਤ ਹੈ? ਖੈਰ, ਆਪਾਂ ਅਗਲੀ ਖਬਰ ਦੇ ਉੱਪਰ ਚੱਲਦੇ ਜੀ। ਇੱਕ ਵੱਡੀ ਖਬਰ ਨਿਕਲ ਕੇ ਆ ਰਹੀ ਹੈ, ਅਧਿਆਪਕਾਂ ਦੀ ਭਰਤੀ ਖੁੱਲ ਗਈ ਜੀ। ਅਧਿਆਪਕਾਂ ਦੀ ਭਰਤੀ ਖੁੱਲ ਗਈ, ਤੁਸੀਂ ਭਰਤੀ 'ਚ ਅਪਲਾਈ ਕਰਨਾ ਤਾਂ ਫਟਾਫਟ ਅਪਲਾਈ ਕਰ ਲਓ। ਭਗਨਾ ਜੀ, ਦੋ ਜਵਾਬ, ਅਧਿਆਪਕਾਂ ਦੀ ਭਰਤੀ ਖੁੱਲ ਗਈ, ਕੀ ਭਰ ਲਈਏ ਫਾਰਮ ਅਸੀਂ ਵੀ?
ਓਏ Aah Chak Jawab. ਸਭ ਤੋਂ ਪਹਿਲਾਂ ਤਾਂ ਭਾਈ ਇਹਨਾਂ ਅਧਿਆਪਕਾਂ ਨੂੰ ਸੜਕ ਤੇ ਬੈਠਣ ਦਾ ਇਹ ਧਰਨੇ ਵਾਲਾ ਟੈਸਟ ਪਾਸ ਕਰਨਾ ਪੈਣਾ। ਬਾਕੀ ਭਾਈ ਫਾਰਮ ਫੇਰ ਵੀ ਨਾ ਤੁਸੀਂ ਭਰਿਓ, ਕਿਉਂਕਿ ਅੱਜ ਕੱਲ ਕੈਪਟਨ ਸਰਕਾਰ ਠੰਡ ਦੇ ਵਿੱਚ ਪਾਣੀ ਸੱਟ ਸੱਟ ਕੇ ਕੁੱਟਦੀ ਆ, ਮੈਂ ਤੈਨੂੰ ਦੱਸਾਂ। ਬਾਕੀ ਭਾਈ ਗੱਲ ਇਹ ਵੀ ਆ ਬਈ ਭਰਤੀ ਤਾਂ ਖੋਲਣੀ ਸੀ ਇਹਨਾਂ ਅਧਿਆਪਕਾਂ ਦੀ, ਤੇ ਪੁਲਿਸ ਵਾਲਿਆਂ ਨੇ ਦੇਖ ਲਾ ਮਾਸਟਰਾਂ ਨੂੰ ਕੁੱਟ-ਕੁੱਟ ਕੇ ਹਸਪਤਾਲ ਦੇ ਵਿੱਚ ਇਹ ਭਰਤੀ ਕਰਤਾ।
ਹੂੰ ਬਈ ਇਹ ਖਬਰ ਸੁਣ ਕੇ ਤਾਂ ਯਾਰ ਵਾਕਈ ਮੈਨੂੰ ਠੰਡ ਵੀ ਲੱਗਣ ਲੱਗ ਗਈ ਤੇ ਡਰ ਜਾ ਵੀ ਲੱਗਣ ਲੱਗ ਗਿਆ, ਕਿਉਂਕਿ ਪਟਿਆਲੇ ਦੇ ਵਿੱਚ ਬਸੰਤ ਪੰਚਮੀ ਵਾਲੇ ਦਿਨ ਇਹਨਾਂ ਮਾਸਟਰਾਂ ਦੇ ਭੈਣ ਜੀਆਂ ਨੂੰ ਪਾਣੀ ਸਿੱਟ ਸਿੱਟ ਕੇ ਪੰਜਾਬ ਪੁਲਿਸ ਨੇ ਜੋ ਡੰਡਾ ਵਰਾਇਆ, ਉਹ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ। ਖੈਰ, ਫਿਰ ਇਹ ਕਹਿ ਸਕਦੇ ਵੀ ਇਹ ਅਧਿਆਪਕ ਦੇ ਜਿਹੜੇ ਕੀ ਪੋਸਟ ਨੇ, ਇਹਦੇ ਵਿੱਚ ਇਹ ਗੱਲਾਂ ਹੁਣ ਮੈਂਸ਼ਨ ਕੀਤੀਆਂ ਜਾਣਗੀਆਂ ਵੀ ਅਧਿਆਪਕ ਚਾਰ ਦਿਨ ਕਿੱਦਾਂ ਭੁੱਖੇ ਪੇਟ ਰਹਿ ਸਕਦਾ, ਇਹਦਾ ਵੀ ਟੈਸਟ ਦੇਣਾ ਪਏਗਾ। ਜਿਹਦਾ ਭਗਨਾ ਜੀ ਨੇ ਦੱਸਿਆ ਵੀ ਰੋਡ ਦੇ ਉੱਪਰ ਬੈਠਣ ਬੈਠ ਕੇ ਧਰਨਾ ਦੇਣ ਦਾ ਜਿਹੜਾ ਕਿ ਤਜਰਬਾ ਉਸ ਅਧਿਆਪਕ ਕੋਲ ਹੋਣਾ ਚਾਹੀਦਾ। ਇਹ ਸਭ ਗੱਲਾਂ ਨੋਟ ਹੋਣਗੀਆਂ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ਾਂ ਜਿਸ ਅਧਿਆਪਕ ਦੇ ਅੰਦਰ ਕੁੱਟ-ਕੁੱਟ ਕੇ ਭਰੀਆਂ ਹੋਈਆਂ, ਉਹੀ ਲੱਗਦਾ ਜੀ ਇਹ ਨੌਕਰੀ ਕਰ ਸਕਦਾ। ਪਰ ਅਗਲੀ ਇੱਕ ਹੋਰ ਬੜੀ ਖਬਰ ਮਜ਼ੇਦਾਰ ਆ, ਪੰਜਾਬ ਤੋਂ ਨਿਕਲ ਕੇ ਆਈ ਹੈ। ਕਹਿੰਦੇ ਜੀ ਇੱਕ ਵੱਡਾ ਸਰਵੇ ਕੀਤਾ ਗਿਆ, ਸਰਵੇ ਦੇ ਵਿੱਚ ਸ਼ਰਾਬ ਦਾ ਸਰਵੇ ਕੀਤਾ ਗਿਆ। ਕਹਿੰਦੇ ਜੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਸ਼ਰਾਬ ਪੀਣ ਵਾਲੇ ਬੱਚੇ ਆ, ਲੋਕ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਸ਼ਰਾਬ ਪੀਂਦੇ ਆ, ਤੇ ਇਹ ਸਰਵੇ ਨਿਕਲ ਕੇ ਆਇਆ। ਭਗਨਾ ਜੀ, ਕੀ ਕਹੋਗੇ ਜੀ? ਦੋ ਜਵਾਬ ਫਿਰ ਸਾਨੂੰ। ਪੰਜਾਬ ਦੇ ਵਿੱਚ ਕਹਿੰਦੇ ਜੀ ਸਭ ਤੋਂ ਵੱਧ ਸ਼ਰਾਬ ਪੀਣ ਵਾਲੇ ਲੋਕ ਐ, ਬੱਚੇ ਐ, ਕੀ ਗੱਲ ਵਾਕਈ ਸਹੀ ਹੈ?
ਉਹ Aah Chak Jawab. ਉਹ ਆ ਸਰਵੇ ਨੇ ਤਾਂ ਭਾਈ ਸਾਰੇ ਪੰਜਾਬ ਨੂੰ ਹੈਰਾਨ ਕਰਕੇ ਰੱਖਤਾ, ਤੇ ਹਲੇ ਵੀ ਦੇਖ ਲੈ ਵਿਰੋਧੀ ਪਾਰਟੀ ਦੇ ਵਿੱਚ ਕਈਆਂ ਨੂੰ ਇਹੀ ਲੱਗੀ ਜਾਂਦਾ ਵੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਸ਼ਰਾਬ ਹਾਂ ਭਗਵੰਤ ਮਾਨ ਪੀਂਦਾ।
ਭਗਨਾ ਜੀ, ਗੱਲ ਵੈਸੇ ਤੁਹਾਡੀ ਇਹ ਵੀ ਬਿਲਕੁਲ ਸਹੀ ਹੈ। ਹੁਣ ਵੈਸੇ ਵੀ ਪਰ ਭਗਵੰਤ ਮਾਨ ਸਾਹਿਬ ਨੇ ਬਰਨਾਲੇ ਦੇ ਵਿੱਚ ਆਪਣੀ ਬੀਬੀ ਨੂੰ ਨਾਲ ਖੜੀ ਕਰਕੇ ਇਹ ਗੱਲ ਕਹਿ ਦਿੱਤੀ ਹੈ ਕਿ ਮੈਨੂੰ ਬੀਬੀ ਦੀ ਸਹੁੰ ਲੱਗੇ, ਮੈਂ ਸ਼ਰਾਬ ਨਹੀਂ ਪੀਂਦਾ, ਹੁਣ ਅੱਜ ਤੋਂ ਬਾਅਦ ਮੈਂ ਸ਼ਰਾਬ ਪੀਣੀ ਬੰਦ ਕਰ ਦੇਣੀ ਹੈ। ਵਾਕਈ ਲੋਕ ਪੰਜਾਬ ਦੇ ਵਿੱਚ ਸਿਰਫ ਇਹੀ ਸੋਚੀ ਜਾਂਦੇ ਸੀ ਸ਼ਾਇਦ ਇਕੱਲੇ ਭਗਵੰਤ ਮਾਨ ਸਾਹਿਬ ਹੀ ਸ਼ਰਾਬ ਪੀਂਦੇ ਆ, ਹੋਰ ਕੋਈ ਪੀਂਦਾ ਹੀ ਨਹੀਂ ਹੈਗਾ। ਪਰ ਹੁਣ ਦੋਸਤੋ, ਪ੍ਰੋਗਰਾਮ ਦੇ ਵਿੱਚ ਜਾਣ ਦਾ ਟਾਈਮ ਆ ਗਿਆ ਜੀ। ਤੁਹਾਡੇ ਵਾਸਤੇ ਕੱਲ੍ਹ ਨੂੰ ਆਪਾਂ ਨਵਾਂ ਪ੍ਰੋਗਰਾਮ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸ਼ੋਅ ਕਿਵੇਂ ਤੁਹਾਨੂੰ ਲੱਗ ਰਿਹਾ, ਇਸ ਦੀ ਫੀਡਬੈਕ ਜ਼ਰੂਰ ਸਾਨੂੰ ਦਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਸ਼ੋਅ ਨੂੰ।
ਤੇ ਦੋਸਤੋ, ਸਾਡੇ ਚੈਨਲ ਆਜ਼ ਨਿਊਜ਼ ਵਾਲਾ, ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਅਜੇ ਤੱਕ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ, ਤੇ ਫੇਸਬੁੱਕ ਪੇਜ ਦੇ ਉੱਪਰ ਵੀ ਤੁਸੀਂ ਜਾ ਸਕਦੇ ਹੋ, ਆਜ਼ ਨਿਊਜ਼ ਵਾਲਾ ਪ੍ਰੋਡਕਸ਼ਨ ਇਹ ਸਾਡਾ ਫੇਸਬੁੱਕ ਦਾ ਪੇਜ ਹੈ। ਤੇ ਤੁਸੀਂ ਪਰਮਜੀਤ ਭਕਨੇ ਦੇ ਪੇਜ ਦੇ ਉੱਪਰ ਜਾਣਾ ਚਾਹੁੰਦੇ ਹੋ ਤਾਂ ਪਰਮਜੀਤ ਸਿੰਘ ਭਕਨਾ ਫੇਸਬੁੱਕ ਦਾ ਪੇਜ ਹੈ, ਤੁਸੀਂ ਉਹਨੂੰ ਵੀ ਲਾਈਕ ਕਰ ਸਕਦੇ ਹੋ। ਤੇ ਸਾਡੀ website W W W dot aaj news wala dot com ਦੇ ਉੱਪਰ ਵੀ ਜਾ ਸਕਦੇ ਹੋ। ਤੇ ਦੋਸਤੋ, ਹੁਣ ਤੁਸੀਂ ਜੁੜੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ। ਕੱਲ ਨੂੰ ਨਵਾਂ ਨਿਵੇਕਲਾ ਪ੍ਰੋਗਰਾਮ ਲੈ ਕੇ ਮੈਂ ਫੇਰ ਹਾਜ਼ਰ ਹੋਊਂਗਾ। ਉਦੋਂ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚੱਕ ਜਵਾਬ।